ਸਤਿ ਸ਼੍ਰੀ ਅਕਾਲ, PTC News ਤੇ ਸਵਾਗਤ ਤੇ ਮੈਂ ਹਾਂ ਜੰਨਤ। ਅਕਸਰ ਹੀ ਪੰਜਾਬ ਦੇ ਵਿੱਚ ਇੱਕ ਮੁੱਦਾ ਜੋ ਚਰਚਾ ਦੇ ਵਿੱਚ ਰਹਿੰਦਾ ਹੈ, ਉਹ ਹੈ ਨਸ਼ੇ ਦਾ ਮੁੱਦਾ। ਇਸੇ ਮੁੱਦੇ ਨੂੰ ਛੇੜ ਕੇ ਕਈ ਸਰਕਾਰਾਂ ਪੰਜਾਬ ਦੇ ਵਿੱਚ ਬਣੀਆਂ ਨੇ ਤੇ ਕਈਆਂ ਦੀਆਂ ਸਰਕਾਰਾਂ ਪੰਜਾਬ ਦੇ ਵਿੱਚ ਡਿੱਗੀਆਂ ਵੀ ਨੇ, ਪਰ ਜੋ ਸੱਤਾਧਾਰ ਜੋ ਸੱਤਾ ਧਿਰ ਹੈ, ਜੋ ਇਸ ਵਕਤ ਪੰਜਾਬ ਦੇ ਰਾਜ ਕਰ ਰਹੀ ਹੈ, ਪੰਜਾਬ ਸਰਕਾਰ ਹੈ ਜੋ ਉਹ aam aadmi party, ਉਹਨਾਂ ਨੇ ਬੀਤੇ ਦਿਨਾਂ ਦੇ ਵਿੱਚ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵੀ ਚਲਾਈ, ਪਰ ਉਹ ਕਿਤੇ ਨਾ ਕਿਤੇ ਕਾਮਯਾਬ ਤਾਂ ਹੁੰਦੀ ਦਿਖਾਈ ਨਹੀਂ ਦਿੱਤੀ। ਇਸ ਕਰਕੇ ਹੁਣ ਪੰਜਾਬ ਦੇ ਪਿੰਡਾਂ ਦੇ ਜੋ ਲੋਕ ਨੇ, ਜੋ ਉੱਥੇ ਦੇ ਸਰਪੰਚ ਨੇ, ਉਹਨਾਂ ਨੇ ਆਪ ਮੁਹਾਰੇ ਆ ਕੇ ਆਪਣੇ ਪਿੰਡਾਂ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਵੱਡੇ ਮਤੇ ਵੀ ਪਿਛਲੇ ਦਿਨਾਂ ਦੇ ਵਿੱਚ ਪਾਸ ਕੀਤੇ। ਪਰ ਹੁਣ ਜੋ ਸੰਗਰੂਰ ਦੇ ਪਿੰਡ ਉਪਲੀ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਪਿੰਡ ਵਾਲਿਆਂ ਨੇ ਇੱਕ ਅਨੋਖਾ ਮਤਾ ਪਾਇਆ, ਜਿਸ ਦੇ ਵਿੱਚ ਸਿੱਧੇ ਤੌਰ ਤੇ ਗੱਲ ਕਹਿ ਦਿੱਤੀ ਗਈ ਹੈ ਕਿ ਪੰਜਾਬ ਦੇ ਇਸ ਉਪਲੀ ਪਿੰਡ ਦੇ ਵਿੱਚ ਕੋਈ ਵੀ ਦੁਕਾਨਦਾਰ ਐਨਰਜੀ ਡਰਿੰਕਸ ਨਹੀਂ ਵੇਚੇਗਾ, ਜੇਕਰ ਵੇਚੇਗਾ ਤੇ ਉਸ ਦੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕਾਰਵਾਈ ਕੀਤੀ ਜਾਵੇਗੀ। ਇਹ ਤਸਵੀਰਾਂ ਹੁਣ ਤੁਹਾਨੂੰ ਦਿਖਾ ਰਿਹਾ ਉਸ ਉਪਲੀ ਪਿੰਡ ਦੀਆਂ ਹੀ, ਜਿੱਥੇ ਪੂਰੇ ਉੱਥੇ ਦੇ ਲੋਕਾਂ ਨੇ, ਪਿੰਡ ਵਾਲਿਆਂ ਨੇ ਸਰਪੰਚ ਦੀ ਸਹਿਮਤੀ ਦੇ ਨਾਲ ਇਹ ਮਤਾ ਪਾਸ ਕੀਤਾ ਹੈ ਤੇ ਕਈ ਹੋਰ ਮਤੇ ਵੀ ਪਾਸ ਕੀਤੇ ਗਏ ਨੇ। ਇੱਕ ਇੱਕ ਤਸਵੀਰ ਜਿਹੜੀ ਹੈ, ਇੱਕ ਇੱਕ ਮਤਾ ਤੁਹਾਨੂੰ ਦੱਸਦੇ ਹਾਂ ਕਿ ਇਸ ਪਿੰਡ ਦੇ ਵੱਲੋਂ ਪਾਇਆ ਗਿਆ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਤੁਸੀਂ ਵੇਖਿਆ ਕਿ ਪੰਜਾਬ ਦੇ ਵਿੱਚ ਕਈ ਪਿੰਡਾਂ ਨੇ ਜੋ ਲਵ ਮੈਰਿਜ ਦਾ ਬਾਈਕਾਟ ਕੀਤਾ, ਕਿਉਂਕਿ ਕਈ ਅਜਿਹੇ ਮਾਮਲੇ ਬੀਤੇ ਦਿਨਾਂ ਤੋਂ ਸਾਹਮਣੇ ਆ ਰਹੇ ਸੀ। ਪਰ ਇਸ ਪਿੰਡ ਨੇ ਕਈ ਮਤੇ ਪਾਸ ਕੀਤੇ ਨੇ, ਪਰ ਸਭ ਤੋਂ ਅਹਿਮ ਜੋ ਇੱਕ ਮਤਾ ਪਾਸ ਕੀਤਾ ਗਿਆ ਉਹ ਹੈ ਐਨਰਜੀ ਡਰਿੰਕਸ ਨੂੰ ਲੈ ਕੇ, ਕਿ ਕੋਈ ਵੀ ਦੁਕਾਨਦਾਰ ਜੇਕਰ ਐਨਰਜੀ ਡਰਿੰਕਸ ਨੂੰ ਵੇਚਦਾ ਹੋਇਆ ਫੜਿਆ ਜਾਂਦਾ ਹੈ ਤੇ ਉਸ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਜੋ ਐਨਰਜੀ ਡਰਿੰਕਸ ਨੇ ਉਹ ਬੱਚਿਆਂ ਨੂੰ ਖਰਾਬ ਕਰਦੀਆਂ ਨੇ, ਇੱਕ ਤਰ੍ਹਾਂ ਦਾ ਉਹਨਾਂ ਨੂੰ ਐਡਿਕਟ ਕਰ ਲੈਂਦੀਆਂ ਨੇ ਤੇ ਉਹਨਾਂ ਦੀ ਸਿਹਤ ਦੇ ਲਈ ਵੀ ਇਹ ਬਹੁਤ ਜ਼ਿਆਦਾ ਖਰਾਬ ਹੁੰਦੀਆਂ ਨੇ। ਦੱਸਿਆ ਜਾਂਦਾ ਕਿ ਇਸ ਦੇ ਵਿੱਚ ਇੱਕ ਇਸ ਤਰੀਕੇ ਦੇ ਪਦਾਰਥ ਪਾਏ ਹੁੰਦੇ ਨੇ ਜੋ ਬੱਚਿਆਂ ਲਈ, ਬਜ਼ੁਰਗਾਂ ਲਈ ਜਾਂ ਵੱਡਿਆਂ ਦੀ ਸਿਹਤ ਦੇ ਲਈ ਠੀਕ ਨਹੀਂ ਹੁੰਦੇ। ਸੋ ਪਿੰਡ ਉਪਲੀ ਦੇ ਵਿੱਚ ਹੁਣ ਕੋਈ ਵੀ ਐਨਰਜੀ ਡਰਿੰਕਸ ਵੇਚਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਪੰਚਾਇਤ ਨੇ ਕਈ ਅਹਿਮ ਮਤੇ ਜਿਹੜੇ ਨੇ ਉਹ ਪਾਸ ਕੀਤੇ ਨੇ। ਐਨਰਜੀ ਡਰਿੰਕਸ ਵੇਚਣ ਵਾਲੇ ਦੁਕਾਨਦਾਰ ਦੁਕਾਨਦਾਰ ਜਿਹੜੇ ਹੋਣਗੇ, ਉਹਨਾਂ ਦਾ ਪੂਰਨ ਤਰੀਕੇ ਦੇ ਨਾਲ ਬਾਈਕਾਟ ਕੀਤਾ ਜਾਏਗਾ। ਪਿੰਡ ਦੇ ਹੀ ਮੁੰਡੇ ਕੁੜੀਆਂ ਵੱਲੋਂ ਵਿਆਹ ਕਰਵਾਉਣ ਦੇ ਜੋ ਲੋਕ ਨੇ ਜਾਂ ਜੋ ਮੁੰਡੇ ਕੁੜੀਆਂ ਨੇ, ਉਹਨਾਂ ਦਾ ਵੀ ਬਾਈਕਾਟ ਕੀਤਾ ਜਾਏਗਾ। ਨਸ਼ਾ ਵੇਚਣਾ ਜਾਂ ਖਰੀਦਣ ਵਾਲਾ ਕੋਈ ਵੀ ਜ਼ਮਾਨਤ ਦੀ ਗਵਾਹੀ ਉਸ ਦੀ ਨਹੀਂ ਦੇਗਾ। ਮੰਨ ਲਓ ਕਿ ਕੋਈ ਫੜਿਆ ਗਿਆ ਨਸ਼ੇ ਦੇ ਕੇਸ ਦੇ ਵਿੱਚ ਜਾਂ ਡਰੱਗਸ ਕਰਦਾ ਹੋਇਆ ਕੋਈ ਬੱਚਾ ਜਾਂ ਕੋਈ ਨੌਜਵਾਨ ਫੜਿਆ ਜਾਂਦਾ ਹੈ ਤੇ ਉਸ ਨੂੰ ਜੇਕਰ ਪੁਲਿਸ ਥਾਣੇ ਲੈ ਜਾਂਦੀ ਹੈ ਤੇ ਉਸ ਦੀ ਗਵਾਹੀ ਦੇਣ ਵੀ ਜੇਕਰ ਕੋਈ ਜਾਂਦਾ ਹੈ ਤੇ ਉਸ ਦਾ ਨਸ਼ਾ ਵੇਚਣ ਵਾਲੇ ਦਾ, ਕਰਨ ਵਾਲੇ ਦਾ ਤਾਂ ਬਾਈਕਾਟ ਕੀਤਾ ਜਾਏਗਾ, ਜੋ ਗਵਾਹੀ ਭਰਨ ਜਾਏਗਾ ਉਹਦਾ ਵੀ ਬਾਈਕਾਟ ਇੱਥੇ ਪਿੰਡ ਵਾਲਿਆਂ ਦੇ ਵੱਲੋਂ ਕੀਤਾ ਜਾਏਗਾ। ਮਕਾਨ ਮਾਲਕਾਂ ਨੂੰ ਕਿਰਾਏ ਤੇ ਰਹਿੰਦੇ ਪ੍ਰਵਾਸੀਆਂ ਦੀ ਜਾਣਕਾਰੀ ਦੇਣ ਦਾ ਨਿਰਦੇਸ਼ ਦਿੱਤਾ ਗਿਆ। ਮੋਟਰਸਾਈਕਲਾਂ ਦੇ ਪਟਾਕੇ, ਡੀਜ਼ਲ ਲਗਾਉਣਾ, ਸਰਿੰਜਾਂ ਵੇਚਣ ਤੇ ਟਰੈਕਟਰਾਂ ਤੇ ਡੈਕ ਸੰਬੰਧੀ ਵੀ ਕਈ ਮਤੇ ਇੱਥੇ ਪਾਏ ਗਏ ਨੇ। ਇਸ ਪਿੰਡ ਦੇ ਵੱਲੋਂ ਇੱਕ ਨੌਜਵਾਨ ਸਰਪੰਚ ਬਣਿਆ, ਉਸ ਦੇ ਵੱਲੋਂ ਇਹਨਾਂ ਮੁੱਦਿਆਂ ਤੇ ਪੂਰੇ ਪਿੰਡ ਦੀ ਸਹਿਮਤੀ ਦੇ ਨਾਲ ਕਈ ਮਤੇ ਪਾਏ ਗਏ ਨੇ। ਤੁਸੀਂ ਵੇਖੋ, ਇਹ ਹੁਣ ਜੋ ਸਰਪੰਚ ਹੈ ਜੋ ਦੁਕਾਨਦਾਰ ਦੇ ਨਾਲ ਗੱਲ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਜੋ ਇਹਨਾਂ ਨੇ ਮਤਾ ਪਾਇਆ ਪੂਰੀ ਸਰਬਸੰਮਤੀ ਦੇ ਨਾਲ ਉੱਥੇ ਦੁਕਾਨਦਾਰ ਨੂੰ ਸਮਝਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕ ਵਾਰ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਦੇ ਹਾਂ ਕਿ ਕੀ ਕੁਝ ਸਰਪੰਚ ਦੇ ਵੱਲੋਂ ਉੱਥੇ ਦੁਕਾਨਦਾਰ ਨੂੰ ਕਿਹਾ ਗਿਆ, ਸੁਣ ਲਓ।
ਹੁਣ ਤੁਸੀਂ ਪਿੰਡ 'ਚ ਜਾ ਕੇ ਕਵਰਿੰਗ ਕਰ ਸਕਦੇ ਹੋ ਵੀ ਕਿਸੇ ਵੀ ਦੁਕਾਨ ਤੋਂ ਤੁਹਾਨੂੰ ਸਟਿੰਗ ਨਹੀਂ ਮਿਲੂਗੀ। ਨਸ਼ਿਆਂ ਬਾਰੇ ਵੀ ਸਾਡਾ ਸਾਰੀ ਪੰਚਾਇਤ ਦਾ ਵਧੀਆ ਸਹਿਯੋਗ ਆ। ਨਵੇਂ ਮੁੰਡਿਆਂ ਦੀ ਪੰਚਾਇਤ ਆ, ਨਸ਼ਾ ਰਹਿਤ ਪੰਚਾਇਤ ਆ। ਬਾਕੀ ਪਿੰਡ 'ਚ ਵੀ ਜੋ ਵੀ ਕੋਈ ਮਾੜਾ ਕਦਮ ਹੁੰਦਾ, ਅਸੀਂ ਉੱਥੇ ਸਖਤ ਕਾਰਵਾਈ ਕਰਦੇ ਆ ਪ੍ਰਸ਼ਾਸਨ ਦੇ ਰਾਹੀਂ।
ਇੱਕ ਮੁੰਡੇ ਤੇ ਕੁੜੀ ਵਾਲਾ ਮਤਾ ਪਾਇਆ।
ਤੇ ਬਾਕੀ ਜਿਵੇਂ ਕਈ ਵਾਰ ਕੋਈ ਨਸ਼ੇ 'ਚ ਚਿੱਟਾ ਜਾਂ ਕਿਸੇ ਵੀ ਗੋਲੀਆਂ ਵਗੈਰਾ ਫੜਿਆ ਜਾਂਦਾ, ਪੰਚਾਇਤ ਜਾਂ ਲੰਬੜਦਾਰਾਂ ਵੱਲੋਂ ਉਹਨਾਂ ਦੀ ਅਗਵਾਈ ਨਹੀਂ ਕਰੂਗਾ, ਨਾ ਹੀ ਕੋਈ ਜ਼ਮਾਨਤ ਵਗੈਰਾ ਦਊਗਾ। ਅਗਰ ਕੋਈ ਜ਼ਮਾਨਤ ਜਾਂ ਗਵਾਹੀ ਜਾਂ ਪਿੱਛੇ ਕੋਈ ਜਾਂਦਾ, ਉਹਦਾ ਸਮਾਜਿਕ ਤੌਰ ਤੇ ਪਿੰਡ ਵਿੱਚੋਂ ਬਾਈਕਾਟ ਕੀਤਾ ਜਾਊਗਾ ਤੇ ਬਾਕੀ ਜਿਹੜੀ ਸਰਕਾਰ ਵੱਲੋਂ ਬਣਦੀ ਕਾਰਵਾਈ ਆ ਉਹ ਕੀਤੀ ਜਾਊਗੀ। ਪਿੰਡ ਜਾਂ ਮੁੰਡਾ ਕੁੜੀ ਜਿਹੜੇ ਪਿੰਡ 'ਚ ਹੀ ਰਹਿ ਕੇ ਪਿੰਡ 'ਚ ਹੀ ਵਿਆਹ ਕਰਵਾਈ ਜਾਂਦੇ ਨੇ, ਕੁੜੀ ਦੀ ਉਮਰ ਚੌਦਾਂ ਜਾਂ ਪੰਦਰਾਂ ਸਾਲ ਹੁੰਦੀ ਆ, ਉਹ ਪਿੰਡ 'ਚ ਹੀ ਰਹਿ ਕੇ ਵਿਆਹ ਕਰਵਾਈ ਜਾਂਦੇ ਨੇ ਜਾਂ ਵੱਧ ਉਮਰ ਦੇ ਵੀ ਨੇ। ਉਹ ਅਸੀਂ ਨੇ ਅੱਜ ਤੋਂ ਕਰਤਾ ਵੀ ਜਿਹੜਾ ਵੀ ਕੋਈ ਇਹੋ ਜਿਹੀ ਹਰਕਤ ਕਰਦਾ ਉਹਨੂੰ ਪਿੰਡ ਵਿੱਚੋਂ ਕੱਢਿਆ ਜਾਊਗਾ, ਉਹਦਾ ਸਮਾਜਿਕ ਬਾਈਕਾਟ ਕੀਤਾ ਜਾਊਗਾ। ਸਾਰ ਹਾਂਜੀ ਸਖਤ ਜੀ। ਕਿ ਪਿੰਡਾਂ ਦੇ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ, ਲੜਾਈਆਂ ਝਗੜੇ ਵੱਧਦੇ ਨੇ।
ਸੋ ਇਸ ਨੌਜਵਾਨ ਸਰਪੰਚ ਨੂੰ ਤੁਸੀਂ ਸੁਣ ਰਹੇ ਸੀ, ਇਸ ਨੇ ਸਿੱਧੇ ਤੌਰ ਤੇ ਇਹ ਗੱਲ ਆਖੀ ਹੈ ਕਿ ਕੋਈ ਵੀ ਐਨਰਜੀ ਡਰਿੰਕਸ ਆਪਣੀ ਦੁਕਾਨ ਤੇ ਨਹੀਂ ਰੱਖੇਗਾ। ਜਿਹੜੀਆਂ ਵੀ ਪਹਿਲਾਂ ਦੁਕਾਨ ਤੇ ਪਈਆਂ ਹੋਈਆਂ ਸੀ ਅਜਿਹੀਆਂ ਡਰਿੰਕਸ, ਉਹਨਾਂ ਨੂੰ ਲਿਜਾ ਕੇ ਵਾਪਸ ਦੇ ਦਿੱਤਾ ਗਿਆ ਹੈ ਤਾਂ ਕਿ ਕੋਈ ਵੀ ਬੱਚਾ ਹੁਣ ਇਸ ਨੂੰ ਨਾ ਪੀ ਸਕੇ। ਇੰਨਾ ਹੀ ਨਹੀਂ, ਪਿੰਡ ਦੇ ਸਾਰੇ ਐਂਟਰੀ ਪੁਆਇੰਟਸ ਤੇ ਇੱਕ ਫਲੈਕਸਾਂ ਵੀ ਲਗਾ ਦਿੱਤੀਆਂ ਹੋਈਆਂ ਨੇ, ਕੋਈ ਛੋਟੀਆਂ-ਮੋਟੀਆਂ ਫਲੈਕਸਾਂ ਨਹੀਂ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖੋ, ਪੂਰੇ ਬੋਰਡ ਨੇ ਵੱਡੀਆਂ-ਵੱਡੀਆਂ ਫਲੈਕਸਾਂ ਲਾ ਦਿੱਤੀਆਂ ਹੋਈਆਂ ਹੈ ਕਿ ਪੰਚਾਇਤ ਤੇ ਪਿੰਡ ਦੇ ਲੋਕਾਂ ਨੇ ਪਿੰਡ ਦੇ ਸਾਰੇ ਦੁਕਾਨਦਾਰਾਂ ਨੂੰ ਜਾ ਕੇ ਇਹ ਬੇਨਤੀ ਕੀਤੀ ਹੈ ਕਿ ਅੱਗੇ ਤੋਂ ਕੋਈ ਵੀ ਐਨਰਜੀ ਡਰਿੰਕ ਨਾ ਰੱਖੀ ਜਾਵੇ ਤੇ ਨਾ ਵੇਚੀ ਜਾਵੇ। ਇਸ ਦਾ ਪੂਰੇ ਤਰੀਕੇ ਦੇ ਨਾਲ ਸਮਾਜਿਕ ਬਾਈਕਾਟ ਕੀਤਾ ਹੋਇਆ ਹੈ। ਫਲੈਕਸਾਂ ਦੇ ਉੱਪਰ ਉਹਨਾਂ ਨੇ ਆਪਣੀਆਂ ਜੋ ਉਹਨਾਂ ਨੇ ਮਤਾ ਪਾਇਆ ਹੋਇਆ, ਕੱਲੀ ਕੱਲੀ ਗੱਲ ਲਿਖੀ ਹੈ। ਪਿੰਡ ਉਪਲੀ ਦੀ ਪੰਚਾਇਤ ਦੇ ਵੱਲੋਂ ਇੱਕ ਸੁਧਾਰਵਾਦੀ ਮੁਹਿੰਮ ਦੇ ਤਹਿਤ ਇਹ ਮਤੇ ਪਾਏ ਗਏ ਨੇ। ਮਤੇ ਜਿਹੜੇ ਨੇ ਉਹਨਾਂ ਨੇ ਲਿਖੇ ਹੋਏ ਨੇ। ਇਸ ਦੇ ਵਿੱਚ ਲਵ ਮੈਰਿਜ ਨੂੰ ਲੈ ਕੇ ਵੀ ਦੱਸਿਆ ਗਿਆ ਹੈ। ਇਸ ਦੇ ਵਿੱਚ ਜੋ ਲੋਕ ਨਸ਼ਾ ਕਰਦੇ ਨੇ ਉਹਨਾਂ ਦੇ ਸੰਬੰਧੀ ਵੀ ਕਈ ਮਤੇ ਪਾਏ ਹੋਏ ਨੇ। ਮੈਂ ਤੁਹਾਨੂੰ ਦੋ ਚਾਰ ਮੋਟੀਆਂ-ਮੋਟੀਆਂ ਗੱਲਾਂ ਦੱਸ ਦਿੰਨੀ ਆ ਕਿ ਇਸ ਦੇ ਵਿੱਚ ਲਿਖਿਆ ਕੀ ਹੋਇਆ। ਪਹਿਲੀ ਗੱਲ ਕਿ ਕੋਈ ਵੀ ਦੁਕਾਨਦਾਰ ਪਿੰਡ ਦੇ ਵਿੱਚ ਐਨਰਜੀ ਡਰਿੰਕਸ ਜਿਹੜੀਆਂ ਨੇ ਉਹ ਨਹੀਂ ਵੇਚੇਗਾ, ਨਾ ਹੀ ਉਸ ਦੁਕਾਨਦਾਰ ਦਾ ਪੰਚਾਇਤ ਤੇ ਨਗਰ ਜੇਕਰ ਕੋਈ ਵੇਚਦਾ ਤੇ ਉਸ ਦਾ ਸਮਾਜਿਕ ਬਾਈਕਾਟ ਕੀਤਾ ਜਾਏਗਾ ਉਸ ਦੁਕਾਨਦਾਰ ਦਾ। ਪਿੰਡ ਦੇ ਵਿੱਚ ਜੇਕਰ ਕੋਈ ਨਸ਼ਾ ਵੇਚਦਾ ਜਾਂ ਕਰਦਾ ਹੋਇਆ ਫੜਿਆ ਜਾਂਦਾ ਹੈ ਤਾਂ ਪਿੰਡ ਦੇ ਵਿੱਚੋਂ ਕੋਈ ਵੀ ਵਿਅਕਤੀ ਜਾਂ ਨੰਬਰਦਾਰ ਜਾਂ ਪੰਚਾਇਤ ਮੈਂਬਰ ਉਸ ਦੀ ਜ਼ਮਾਨਤ ਜਾਂ ਗਵਾਹੀ ਦੇਣ ਦੇ ਲਈ ਨਹੀਂ ਜਾਏਗਾ ਤੇ ਨਾ ਹੀ ਪਿੱਛੇ ਛਡਾਉਣ ਜਾਵੇਗਾ, ਨਹੀਂ ਤਾਂ ਉਸ ਦੇ ਵਿਰੁੱਧ ਬਣਦੀ ਕਾਰਵਾਈ ਵੀ ਕੀਤੀ ਜਾਏਗੀ। ਇੰਨਾ ਹੀ ਨਹੀਂ, ਇਸ ਪਿੰਡ ਦਾ ਜਾਂ ਕਿਸੇ ਹੋਰ ਪਿੰਡ ਦਾ ਕੋਈ ਕੁੜੀ ਮੁੰਡਾ ਜੇਕਰ ਪਿੰਡ ਦੀ ਕਿਸੇ ਕੁੜੀ ਦੇ ਨਾਲ ਵਿਆਹ ਕਰਵਾਉਂਦਾ ਹੈ ਤਾਂ ਉਹ ਪਿੰਡ ਦੇ ਵਿੱਚ ਆ ਜਾਂਦੇ ਨੇ ਜਾਂ ਗਲਤ ਤਰੀਕੇ ਦੇ ਨਾਲ ਵਿਆਹ ਕਰਵਾਉਂਦੇ ਨੇ, ਘਰੋਂ ਭੱਜ ਕੇ ਵਿਆਹ ਕਰਾਉਂਦੇ ਨੇ ਜਾਂ ਫਿਰ ਪਰਿਵਾਰ ਦੇ ਖਿਲਾਫ ਜਾ ਕੇ ਵਿਆਹ ਕਰਵਾਉਂਦੇ ਨੇ, ਤੇ ਉਸ ਪਰਿਵਾਰ ਦਾ ਵੀ ਬਾਈਕਾਟ ਇੱਥੇ ਕਰ ਦਿੱਤਾ ਜਾਏਗਾ। ਸੋ ਇਹ ਬੇਹੱਦ ਹੀ ਅਹਿਮ ਮਤੇ ਜਿਹੜੇ ਨੇ ਉਹ ਇੱਥੇ ਪੰਚਾਇਤ ਦੇ ਵੱਲੋਂ ਪਾਏ ਗਏ ਨੇ, ਕਿਉਂਕਿ ਨੌਜਵਾਨ ਪੀੜ੍ਹੀ ਹੈ ਉਹ ਆਪਣੇ ਪਿੰਡ ਦਾ ਸੁਧਾਰ ਕਰਨਾ ਚਾਹੁੰਦੀ ਹੈ। ਦੱਸਦੀ ਕਿ ਜੇ ਪਿੰਡ ਉਪਲੀ ਦੀ ਪੰਚਾਇਤ ਦੇ ਜਿੰਨੇ ਵੀ ਮੈਂਬਰ ਨੇ ਜਾਂ ਸਰਪੰਚ ਨੇ ਉਹ ਸਾਰੇ ਹੀ ਨੌਜਵਾਨ ਨੇ, ਤੇ ਇਹਨਾਂ ਨੌਜਵਾਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਆਪਣੇ ਪਿੰਡ ਦੇ ਵਿੱਚੋਂ ਜੋ ਕੁਝ ਅਜਿਹੀਆਂ ਕੰਮ ਹੋ ਰਹੇ ਨੇ ਉਹਨਾਂ ਨੂੰ ਬੰਦ ਕਰਨ ਦੇ ਲਈ ਅਸੀਂ ਇਹ ਮਤੇ ਪਾਏ ਨੇ, ਕਿਉਂਕਿ ਜੋ ਸਰਕਾਰ ਹੈ, ਆਪ ਸਰਕਾਰ, ਪੰਜਾਬ ਸਰਕਾਰ ਤਾਂ ਫੇਲ ਹੋ ਚੁੱਕੀ ਹੈ। ਸਿਰਫ ਵੱਡੇ ਦਾਅਵੇ ਉਹਨਾਂ ਦੇ ਪੱਲੇ ਰਹਿ ਚੁੱਕੇ ਨੇ, ਖੋਖਲੇ ਦਾਅਵੇ ਉਹਨਾਂ ਦੇ ਪੱਲੇ ਰਹਿ ਚੁੱਕੇ ਨੇ। ਜੋ ਜ਼ਮੀਨੀ ਹਕੀਕਤ ਹੈ ਉਹ ਹਰ ਵਾਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਹਰ ਵਾਰ ਜੋ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਚਾਹੇ ਉਹ ਕ੍ਰਾਈਮ ਦੀ ਗੱਲ ਕੀਤੀ ਜਾਵੇ, ਸ਼ਰੇਆਮ ਲੁੱਟ ਖੋਹਾਂ ਦੀ ਗੱਲ ਕੀਤੀ ਜਾਵੇ, ਸ਼ਰੇਆਮ ਜਾਂ ਫਿਰ ਚਿੱਟਾ ਵੇਚਣ ਦੀ ਗੱਲ ਕੀਤੀ ਜਾਵੇ, ਕਿਉਂਕਿ ਸਰਕਾਰ ਨੇ ਮੁਹਿੰਮਾਂ ਚਲਾ ਲਈਆਂ ਪਰ ਉਸ ਦਾ ਅਸਰ ਕਿੱਥੇ ਹੈ ਇਹ ਵੀ ਵੱਡੇ ਸਵਾਲ ਨੇ। ਪਰ ਹੁਣ ਪੰਜਾਬ ਦੇ ਇਸ ਪਿੰਡ ਨੇ ਇਹ ਮਤੇ ਪਾਏ ਨੇ। ਪਹਿਲਾਂ ਵੀ ਕਈ ਪਿੰਡ ਵਾਲਿਆਂ ਦੇ ਵੱਲੋਂ, ਕਈ ਪੰਚਾਇਤਾਂ ਦੇ ਵੱਲੋਂ ਲਵ ਮੈਰਿਜ ਨੂੰ ਲੈ ਕੇ ਮਤਾ ਪਾਇਆ ਹੋਇਆ ਕਿ ਜੇਕਰ ਕੋਈ ਕੁੜੀ ਮੁੰਡਾ ਭੱਜ ਕੇ ਵਿਆਹ ਕਰਵਾਉਂਦਾ ਤਾਂ ਉਸ ਦਾ ਬਾਈਕਾਟ ਕਰ ਦਿੱਤਾ ਜਾਵੇਗਾ। ਸੋ ਇਹ ਪਿੰਡ ਉਪਲੀ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇਸ ਪੰਚਾਇਤ ਦੇ ਵੱਲੋਂ ਕਈ ਅਹਿਮ ਮਤੇ ਪਾਏ ਗਏ ਨੇ। ਮਤੇ ਪਾਸ ਹੋਣ ਤੋਂ ਬਾਅਦ ਪਿੰਡ ਵਾਲਿਆਂ ਦੇ ਨਾਲ ਵੀ ਗੱਲਬਾਤ ਕੀਤੀ, ਪਿੰਡ ਵਾਲਿਆਂ ਦਾ ਕੀ ਕਹਿਣਾ ਹੈ ਇੱਕ ਵਾਰ ਉਹ ਵੀ ਸੁਣ ਲਓ।
ਕੋਈ ਸਕੂਲ ਜਾ ਰਿਹਾ ਹੈ, ਕੋਈ ਕਿਸੇ ਕੰਮ ਤੇ ਜਾ ਰਿਹਾ ਜੀ, ਆਉਣ ਸਾਰ ਪਹਿਲਾਂ ਸਟਿੰਗ ਲੈਣਗੇ, ਖੋਲਣਗੇ, ਦੋ ਘੁੱਟਾਂ ਭਰਨਗੇ, ਮੋਟਰਸਾਈਕਲ ਤੇ ਚੜ੍ਹਨਗੇ, ਸਕੂਲਾਂ ਨੂੰ ਕਾਲਜਾਂ ਨੂੰ ਜਾਂਦੇ ਨੇ ਜੀ।
ਕੀ
ਬਹੁਤ ਹੀ ਜ਼ਿਆਦਾ ਮਾੜੀ ਹੈ ਜਿਹੜੀ ਇਹ ਸਟਿੰਗ ਪੀ ਰਹੇ ਨੇ ਜੀ। ਪੰਚਾਇਤ ਸਾਡੀ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ, ਹਰੇਕ ਕੰਮ 'ਚ ਪਿੰਡ ਦਾ ਸਹਿਯੋਗ ਲੈ ਬਹੁਤ ਵਧੀਆ ਜੀ, ਬਹੁਤ ਵਧੀਆ।
ਫੈ- ਫੈਸਲਾ ਵਧੀਆ ਲੱਗਿਆ ਜਿਹੜਾ ਇਹ ਫੈਸਲਾ?
ਇਹਨਾਂ ਦੇ ਬਾਰੇ ਸਾਰੀ ਪੰਚਾਇਤ ਸਾਡੀ ਸੂਝਵਾਨ ਆ, ਨੌਜਵਾਨ ਨੇ ਸਾਰੇ, ਇਹਨਾਂ ਨੇ ਜੋ ਵੀ ਫੈਸਲਾ ਲਿਆ ਸੋਚ ਸਮਝ ਕੇ ਲਿਆ।
ਠੀਕ ਹੈ।
ਬਹੁਤ ਵਧੀਆ ਕੰਮ ਕਰਨ ਡਏ ਨੇ ਅੱਗੇ ਲੱਗ ਕੇ ਇਹ।
ਠੀਕ ਹੈ।
ਅਸੀਂ ਇਹਨਾਂ ਦੇ ਬਹੁਤ ਜ਼ਿਆਦਾ ਇਹਨਾਂ ਤੇ ਮਤਲਬ ਕਿ ਸ਼ਲਾਘਾਯੋਗ ਨੇ ਇਹ।
ਜਿਹੜੇ ਛੋਟੇ ਛੋਟੇ ਬੱਚੇ ਉਹ ਐਨਰਜੀ ਡਰਿੰਕ ਜਾਂ ਸਟਿੰਗ ਪੀਂਦੇ ਸੀ, ਤੁਹਾਨੂੰ ਕੀ ਲੱਗਦਾ
ਉਹ ਇਹਨਾਂ ਨੇ ਬਹੁਤ ਮਤਲਬ ਕਿ ਆਪਣੀ ਕੋਸ਼ਿਸ਼ ਨਾਲ ਸਾਰੇ ਪਾਬੰਦੀ ਲਾਈ ਆ।
ਉਹ ਚੀਜ਼ ਨੂੰ ਕਿਵੇਂ ਲੱਗਦਾ ਵੀ ਕਿੰਨੇ ਕੁ ਨੁਕਸਾਨਦਾਇਕ ਸੀ ਉਹ ਚੀਜ਼ਾਂ?
ਉਹ ਚੀਜ਼ਾਂ ਤੇ ਬਹੁਤ ਨੁਕਸਾਨਦਾਇਕ ਸੀ। ਬੱਚੇ ਤੜਕੇ ਉੱਠ ਕੇ ਨਿਰਣੇ ਕਾਲਜੇ ਲੱਗ ਜਾਂਦੇ ਸੀ ਪੀਣ। ਇਹਦੇ ਵਿੱਚ ਨੁਕਸਾਨ ਸੀ, ਕਈ ਜਗ੍ਹਾ ਹੋਏ ਵੀ ਆ, ਸੁਣੀਦਾ ਵੀ ਸੀ ਰੋਜ਼।
ਠੀਕ ਹੈ।
ਬੱਚੇ ਨਹੀਂ ਸੀ ਮੰਨਦੇ ਆ ਤੇ ਬਹੁਤ ਵਧੀਆ ਕੀਤਾ ਇਹਨਾਂ ਨੇ ਮੁੰਡਿਆਂ ਨੇ ਅੱਗੇ ਲੱਗ ਕੇ।
ਠੀਕ ਹੈ।
ਪੰਚਾਇਤ ਸਰਪੰਚ ਸਾਡਾ ਬਹੁਤ ਜ਼ਿਆਦਾ ਵਧੀਆ ਸੂਝਵਾਨ ਆ, ਸਾਡੇ ਮੈਂਬਰ ਆ ਮੁੰਡੇ ਬਹੁਤ ਵਧੀਆ ਸੂਝਵਾਨ ਨੇ, ਅੱਗੇ ਲੱਗ ਕੇ ਭੱਜ ਨੱਠ ਕੇ ਬਹੁਤ ਵਧੀਆ ਕੰਮ ਕਰ ਰਹੇ ਨੇ।
ਠੀਕ ਹੈ।
ਜਿਹੜੀ ਸਰਪੰਚ ਸਾਹਿਬ ਨੇ ਤੇ ਸਾਰੀ ਪੰਚਾਇਤ ਨੇ ਰਲ ਕੇ ਪਿੰਡ ਵਾਸਤੇ, ਪਿੰਡ ਨੂੰ ਸੁਧਾਰ ਵਾਸਤੇ, ਬੱਚਿਆਂ ਦੀ ਸੇਫਟੀ ਵਾਸਤੇ ਫੈਸਲਾ ਲਿਆ, ਅਸੀਂ ਬਹੁਤ ਹੀ ਇਹਨਾਂ ਦੀ ਸ਼ਲਾਘਾਯੋਗ, ਇਹਨਾਂ ਦੀ ਰਿਸਪੈਕਟ ਕਰਕੇ ਉਸ ਫੈਸਲੇ ਨੂੰ ਮੰਨਿਆ ਤੇ ਮੰਨ ਕੇ ਅਸੀਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੀ ਪੰਚਾਇਤ ਦਾ। ਬਹੁਤ ਵਧੀਆ ਪੰਚਾਇਤ ਸਾਡੇ ਨਗਰ ਨੇ ਚੁਣੀ ਆ। ਇਹ ਲਗਭਗ ਸਰ ਐ ਵੀ ਕੋਲਡ ਡਰਿੰਕ ਦੇ ਮੁਕਾਬਲੇ 'ਚ ਅੱਸੀ ਪਰਸੈਂਟ ਸਟਿੰਗ ਵਿਕਦੀ ਸੀਗੀ ਤੇ ਬਾਕੀ ਤੀਹ ਪਰਸੈਂਟ ਬਾਕੀ ਦੇ ਕੋਲਡ ਡਰਿੰਕ ਵਿਕਦੇ ਸੀ।
ਪਹਿਲਾਂ